ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਾਨੀ ਚੋਰ ਦੇ ਗੁਰੂ ਰਾਮਦਿੱਤਾ ਤੇ ਗੁਰੂ ਮਾਤਾ ਆਪਸ ਵਿੱਚ ਗੱਲਾਂ ਕਰਦੇ ਐ। ਜਾਨੀ ਚੋਰ ਦਾ ਗੁਰੂ ਕਹਿੰਦਾ ਵੀ ਜੰਗਲਾਂ ਦੇ ਵਿੱਚ ਚੱਲ ਕੇ ਪਰਮਾਤਮਾ ਦਾ ਨਾਮ ਜਪੀਏ, ਤੇ ਮਾਈ ਸਮਝਾਉਂਦੀ ਆ ਵੀ ਘਰ ਵਰਗਾ ਸੁੱਖ ਹੈ ਨਹੀਂ ਕੋਈ। ਆਓ ਸੁਣਦੇ ਆ ਜਾਨੀ ਚੋਰ ਦਾ ਗੁਰੂ ਰਾਮਦੱਤ ਕੀ ਕਹਿੰਦਾ ਹੈ। ਜਿਹੜੇ ਗ੍ਰਸਤ ਕੇ ਵਿੱਚ ਤੂੰ ਦੁੱਖ ਦੱਸੇ, ਸੁੱਖ ਕੌਣ ਸੇ ਹੋਣ ਕੁਮਾਰਿਆਂ ਨੂੰ। ਬੰਨੇ ਕਿਸੇ ਦੇ ਸੀਸ ਤੇ ਦੇਖ ਸਿਹਰੇ, ਲੱਗੇ ਹਿਚਕੀ ਦਿਲੋਂ ਨਕਾਰਿਆਂ ਨੂੰ। ਦਿਨੇ ਰਾਤ ਮੁਸੀਬਤਾਂ ਵਿੱਚ ਫਿਰਦੇ, ਆਵੇ ਹੌਸਲਾ ਨਾ ਰੱਬ ਮਾਰਿਆਂ ਨੂੰ। ਘੜਨ ਘਾੜ ਤਾਂ ਆਪਣੇ ਚਿੱਤ ਉੱਤੇ, ਔਖਾ ਦੱਸਣਾ ਦੁੱਖੜੇ ਸਾਰਿਆਂ ਨੂੰ। ਗ੍ਰਸਤ ਜਿਹਾ ਨਾ ਸੁੱਖ ਕਿਸ਼ੋਰ ਚੰਦਾ, ਲੈਂਦਾ ਜਿਸ ਮੇ ਸੁਰਗ ਹੁਲਾਰਿਆਂ ਨੂੰ। ਬੁੜ੍ਹਾ ਕਹੇ ਜਾਂ ਬੜਾ ਜਵਾਨ ਹੋਵੇ, ਗੁੱਡੀ ਵਿੱਚ ਆਕਾਸ਼ ਦੇ ਭੌਣ ਲੱਗੀ। ਧੌਣ ਮੋੜ ਜ਼ਮੀਨ ਤੇ ਥੁੱਕਦਾ ਹੈ, ਮਸਤੀ ਨੇਤਰਾਂ ਦੇ ਵਿੱਚ ਆਉਣ ਲੱਗੀ। ਚਿੱਤ ਮਾਰਦਾ ਅਰਸ਼ ਉਡਾਰੀਆਂ ਨੂੰ, ਆ ਕੇ ਆਸ਼ਕੀ ਫੇਰ ਸਤਾਉਣ ਲੱਗੀ। ਨਿਗਾਹ ਵਿੱਚ ਨਾ ਰੱਖਦਾ ਬਾਦਸ਼ਾਹ ਨੂੰ, ਰਾਤ ਫੜ ਕੇ ਸ਼ੋਰ ਅਕਾਉਣ ਲੱਗੀ। ਹੋ ਚੱਕ ਅੱਡੀਆਂ ਪੱਬਾਂ ਦੇ ਭਾਰ ਤੁਰਦਾ, ਚੱਕ ਅੱਡੀਆਂ ਪੱਬਾਂ ਦੇ ਭਾਰ ਤੁਰਦਾ, ਜਦੋਂ ਚਾੜ੍ਹਿਆ ਮੁੱਛਾਂ ਨੂੰ ਤਾ ਹੋਵੇ। ਆਖੇ ਅੱਜ ਮੁਕਾਬਲਾ ਕਰੇ ਕਿਹੜਾ, ਜਿਹੜਾ ਕਰੂਗਾ ਸੋਈ ਤਬਾਹ ਹੋਵੇ। ਸ਼ੀਸ਼ੇ ਵਿੱਚ ਸਰੂਪ ਨੂੰ ਦੇਖ ਹੱਸੇ, ਵਿੱਚ ਹੌਸਲੇ ਦੇ ਖਾਮਖਾਹ ਹੋਵੇ। ਬਿਨਾਂ ਟਿੱਚਰੋਂ ਕਦੇ ਨਾ ਗੱਲ ਕਰਦਾ, ਕਿਸੇ ਗੱਲ ਦੀ ਨਾ ਪਰਵਾਹ ਹੋਵੇ। ਫੇਰ ਆਖਦਾ ਮੇਰਿਆ ਮਾਲਕਾ ਓਏ, ਕਿਹੜੀ ਘੜੀ ਹੁਣ ਮੇਰਾ ਵਿਆਹ ਹੋਵੇ।
ਜਾ ਕੇ ਰੰਗ ਤਮਾਸ਼ਿਆਂ ਨਾਲ ਢੁੱਕਾ, ਆਤਿਸ਼ਬਾਜ਼ੀਆਂ ਸੇ ਪੂਰਾ ਚਾਅ ਹੋਵੇ। ਕਦੇ ਬਾਗਾਂ ਦੀ ਸੈਰ ਦਾ ਖਿਆਲ ਕਰਦਾ, ਕਦੇ ਆ ਹੋਵੇ ਕਦੇ ਜਾ ਹੋਵੇ। ਹੋ ਲਵਾਂ ਮਾਰਦਾ ਖੂਨ ਸਰੀਰ ਅੰਦਰ, ਲਵਾਂ ਮਾਰਦਾ ਖੂਨ ਸਰੀਰ ਅੰਦਰ, ਵਾਗ ਬਾਂਦਰਾਂ ਪਿਆ ਟਪਾ ਹੋਵੇ। ਅਕਲ ਸ਼ਕਲ ਨਾ ਕਿਸੇ ਦੀ ਮੂਲ ਭਾਵੇ, ਮਸਤ ਆਪਣੇ ਆਪ ਚ ਆ ਹੋਵੇ। ਨਹੀਂ ਮੌਤ ਮਤਈ ਨੂੰ ਯਾਦ ਕਰਦਾ, ਨਹੀਂ ਗੀਤ ਗੋਬਿੰਦ ਦਾ ਗਾ ਹੋਵੇ। ਹੋ ਰਹਿੰਦਾ ਚਤਰ ਚਲਾਕੀਆਂ ਵਿੱਚ ਫਿਰਦਾ, ਰਹਿੰਦਾ ਚਤਰ ਚਲਾਕੀਆਂ ਵਿੱਚ ਫਿਰਦਾ, ਕਦੇ ਵਾਂਗ ਕਿਸ਼ੋਰ ਭੁਲਾ ਹੋਵੇ। ਬੁੜ੍ਹੀ ਆਖਦੀ ਪੁੱਛ ਤੂੰ ਛੜਿਆਂ ਤੋਂ, ਜਿਹੜੇ ਦੁੱਖਾਂ ਦੇ ਅੰਦਰ ਖੇਡਦੇ ਐ। ਰਹਿੰਦੇ ਛੜੇ ਹੈ ਅਤੇ ਅੜੇ ਕੁੜੱਕੀਆਂ ਮੇ, ਦੋਏ ਵਕਤ ਜਾਂ ਮੰਨੀਆਂ ਗੇੜਦੇ ਹੈ। ਦਾਲਾਂ ਧਰਨ ਹੈ ਨਾ, ਪੇਟ ਭਰਨ ਹੈ ਨਾ, ਕਿੱਥੋਂ ਦੇਣ ਰਾਤ ਨਿੱਤ ਨਿਬੇੜਦੇ ਹੈ। ਦਾਲਾਂ ਧਰਨ ਹੈ ਨਾ, ਪੇਟ ਭਰਨ ਹੈ ਨਾ, ਕਿੱਥੋਂ ਦੇਣ ਜੋ ਨਿੱਤ ਹੀ ਨੇੜਦੇ ਹੈ। ਪਾਟੇ ਕੱਪੜੇ ਟਾਕੀਆਂ ਕੌਣ ਲਾਵੇ, ਰਾਤੀਂ ਨੌਂਦਰਾਂ ਨਾਲ ਉਧੇੜਦੇ ਹੈ। ਖੋਲਾ ਚੰਦਰਾ ਲਿਪਿਆ ਜਾਵਦਾ ਨਹੀਂ, ਭਾਂਡੇ ਕੌਣ ਮਾਂਜੇ ਜੋ ਲਵੇੜਦੇ ਹੈ। ਬਾਲਣ ਜਮ੍ਹਾਂ ਕਰਦੇ ਨਹੀਂ ਬਾਲਣੇ ਨੂੰ, ਫੂਸ ਬਾਲ ਹੀ ਦੁੱਖ ਸਹੇੜਦੇ ਹੈ। ਖਾਂਦੇ ਬੇਹੀ ਤਬੇਹੀ ਜੋ ਅੱਠ ਪਹਿਰੀਂ, ਉਹ ਵੀ ਪਾਣੀਆਂ ਨਾਲ ਨਿਬੇੜਦੇ ਹੈ। ਦਾਣੇ ਚੱਬ ਕੇ ਕਦੇ ਗੁਜ਼ਰਾਨ ਕਰਦੇ, ਉਹ ਵੀ ਭੱਠੀਆਂ ਦੇ ਜਿਹੜੇ ਰੇੜਦੇ ਹੈ। ਖਾਣ ਜੁੱਤੀਆਂ ਗਾਲਾਂ ਦਾ ਅੰਤ ਕੀ ਐ, ਜਦੋਂ ਕਿਸੇ ਦੀ ਨਾਰ ਨੂੰ ਛੇੜਦੇ ਹੈ। ਕੋਈ ਛੜੇ ਨੂੰ ਘਰੇ ਨਾ ਵੜਨ ਦੇਵੇ, ਦੂਰੋਂ ਆਉਂਦਿਆਂ ਹੀ ਬੂਹਾ ਭੇੜਦੇ ਹੈ। ਹੋ ਇਸ ਜਿਉਣ ਤੋਂ ਮਰੇ ਕਿਸ਼ੋਰ ਚੰਦਾ, ਨਿਤ ਨਵੇਂ ਖਰੀਂਢ ਉਚੇੜਦੇ ਹੈ। ਉਹ ਛੜੇ ਰਹਿਣ ਬੇਸਮਝੀਆਂ ਵਿੱਚ ਐਵੇਂ, ਛੜੇ ਰਹਿਣ ਬੇਸਮਝੀਆਂ ਵਿੱਚ ਐਵੇਂ, ਕੋਈ ਉਹਨਾਂ ਮੇ ਨਾ ਗੁਣਵਾਨ ਹੋਵੇ। ਬਿਨਾਂ ਗ੍ਰਸਤ ਨਾ ਸੁਖ ਸੰਸਾਰ ਦੇ ਹੈ, ਬਿਨਾਂ ਗ੍ਰਸਤ ਨਾ ਬ੍ਰਹਮ ਦਾ ਗਿਆਨ ਹੋਵੇ। ਬਿਨਾਂ ਗ੍ਰਸਤ ਨਾ ਮੇਲ ਭਗਵਾਨ ਦਾ ਹੈ, ਬਿਨਾਂ ਗ੍ਰਸਤ ਕੇ ਪਸ਼ੂ ਸਮਾਨ ਹੋਵੇ। ਬਿਨਾਂ ਗ੍ਰਸਤ ਕੇ ਦੁੱਖੜੇ ਭੋਗਦਾ ਹੈ, ਬਿਨਾਂ ਗ੍ਰਸਤ ਕੇ ਕਿਤੇ ਨਾ ਮਾਣ ਹੋਵੇ। ਬਿਨਾਂ ਗ੍ਰਸਤ ਕੇ ਵਾਂਗ ਪੰਖੇਰੂਆਂ ਦੇ, ਬਿਨਾਂ ਗ੍ਰਸਤ ਕੇ ਨਾ ਸੰਤਾਨ ਹੋਵੇ। ਬਿਨਾਂ ਗ੍ਰਸਤ ਕੇ ਸਾਧ ਜੇ ਫਿਰੇ ਭੌਂਦਾ, ਬਿਨਾਂ ਗ੍ਰਸਤ ਕੇ ਖਾਕ ਨੂੰ ਸ਼ਾਨ ਹੋਵੇ। ਬਿਨਾਂ ਗ੍ਰਸਤ ਕੇ ਹੋਮ ਦੀ ਗਤੀ ਹੈ ਨਾ, ਬਿਨਾਂ ਗ੍ਰਸਤ ਕੇ ਮੌਤ ਵਰਾਨ ਹੋਵੇ। ਬਿਨਾਂ ਗ੍ਰਸਤ ਕੇ ਮਿਲੇ ਸ਼ਕਿਸਤ ਸਾਰੇ, ਬਿਨਾਂ ਗ੍ਰਸਤ ਕੇ ਮਿਲੇ ਸ਼ਕਿਸਤ ਸਾਰੇ, ਬਿਨਾਂ ਗ੍ਰਸਤ ਕੇ ਨਹੀਂ ਰਮਾਨ ਹੋਵੇ। ਬਿਨਾਂ ਗ੍ਰਸਤ ਕੇ ਕਾਸ ਦੀ ਜ਼ਿੰਦਗੀ ਹੈ, ਬਿਨਾਂ ਗ੍ਰਸਤ ਸੁਣ ਅਸਮਾਨ ਹੋਵੇ। ਬਿਨਾਂ ਗ੍ਰਸਤ ਕੇ ਕਾਸ ਦੀ ਜ਼ਿੰਦਗੀ ਹੈ, ਬਿਨਾਂ ਗ੍ਰਸਤ ਸੁਨ ਅਸਥਾਨ ਹੋਵੇ। ਬਿਨਾਂ ਗ੍ਰਸਤ ਕੇ ਕੌਣ ਕਿਸ਼ੋਰ ਚੰਦਾ, ਬਿਨਾਂ ਗ੍ਰਸਤ ਕੇ ਨਾ ਭਗਵਾਨ ਹੋਵੇ। ਬਿਨਾਂ ਗ੍ਰਸਤ ਕੇ ਨਾ ਭਗਵਾਨ ਹੋਵੇ।